ਬਾਹਰੋਂ ਲਿੰਬਾ ਪੋਚੀ ਕਰਨ ਨੂੰ ਸਮਾਰਟ ਸਕੂਲ ਨਹੀਂ ਕਹਿੰਦੇ, ਬਾਹਰੋਂ ਪੈਨਸਲਾਂ ਬਣਾ ਦਿਓ, ਪਹਾੜੇ ਬੁਰਜੀਆਂ ਲਿਖ ਲਓ। ਤੁਸੀਂ ਵੀ ਪੜ੍ਹੇ ਹੋ, ਕੀ ਅਸੀਂ ਬੁਰਜੀਆਂ ਤੋਂ ਵੇਖ ਕੇ ਪਹਾੜਿਆਂ ਨਾਲ ਪੜ੍ਹੇ ਆ? ABC ਬੁਰਜੀਆਂ ਤੋਂ ਵੇਖ ਕੇ ਪੜ੍ਹੇ ਆ। ਅੰਦਰ ਸਕੂਲਾਂ ਵਿੱਚ ਇਨਫਰਾਸਟ੍ਰਕਚਰ ਦੀ ਲੋੜ ਆ, ਅੰਦਰ ਬੇਸ ਦੀ ਲੋੜ ਆ।
ਸ਼ਰਾਬ ਨਸ਼ਾ ਪੀ ਕੇ ਇੱਕ ਆਦਮੀ ਦੀ ਮੌਤ ਹੋ ਰਹੀ ਆ, ਉਹਨੂੰ ਤੁਸੀਂ 10 ਲੱਖ ਦੇ ਰਹੇ, ਨਾਲੇ ਸਰਕਾਰੀ ਨੌਕਰੀ ਦੇ ਰਿਹਾ, ਤੇ ਜਿਨ੍ਹਾਂ 20-20 ਸਾਲਾਂ ਦੀਆਂ ਸੇਵਾਵਾਂ ਨਿਭਾ ਕੇ ਸਵਰਗਵਾਸੀ ਹੋ ਰਹੇ ਆ, ਉਹਨਾਂ ਦੇ ਪਰਿਵਾਰ ਰੋਲ ਰਹੇ ਆ।
ਜਿਵੇਂ ਸਾਰੇ ਵਰਗਾਂ ਨਾਲ ਕਰ ਰਹੇ ਆ, ਕਿਸਾਨਾਂ ਨਾਲ ਕਰ ਰਹੇ ਆ, ਅਧਿਆਪਕਾਂ ਨਾਲ ਕਰ ਰਹੇ ਆ, ਇਸ ਤਰ੍ਹਾਂ ਲਾਰੇ ਲਾ ਕੇ ਤੇ ਬਾਅਦ ਵਿੱਚ ਉਹ ਕੰਮ ਪੂਰਾ ਨਹੀਂ ਹੁੰਦਾ।
ਜਿੰਨੀ ਵਾਰੀ ਮੀਟਿੰਗ ਹੁੰਦੀ ਆ, ਇਹਨਾਂ ਕੋਲੋਂ ਸਿੱਖਿਆ ਸਕੱਤਰ ਗੱਲ ਨਹੀਂ ਸੁਣਦਾ, ਸਿੱਖਿਆ ਸਕੱਤਰ ਦੀ ਇਹ ਗੱਲ ਨਹੀਂ ਸੁਣਦੇ। ਆਪਸ ਵਿੱਚ ਸਰਕਾਰ ਦਾ ਤੇ ਸਿੱਖਿਆ ਸਕੱਤਰਾਂ ਦਾ ਕਿਸੇ ਤਰ੍ਹਾਂ ਦਾ ਤਾਲਮੇਲ ਨਹੀਂ ਹੈਗਾ।
ਇਹ ਸਰਕਾਰ ਤਾਂ ਬਾਕੀ ਸਰਕਾਰਾਂ ਤੋਂ ਵੀ ਅੱਗੇ ਲੰਘ ਗਈ। ਇਹ ਸਰਕਾਰ ਨੇ ਐਸਮਾ ਲਗਾਤਾ ਵੀ ਆਪਾਂ ਸੰਘਰਸ਼ ਕਰ ਹੀ ਨਹੀਂ ਸਕਦੇ। ਪੰਜਾਬ ਦਾ ਤਾਂ ਮੋਢਾ ਸੰਘਰਸ਼ ਤੋਂ ਬੰਨਿਆ ਹੋਇਆ, ਜੇ ਪੰਜਾਬ 'ਚ ਸੰਘਰਸ਼ ਹੀ ਨਹੀਂ ਹੋਣਗੇ ਤਾਂ ਇਹ ਤਾਂ ਆਪਦੀ ਚਲਾਣਗੇ।
ਅਸੀਂ ਸਿਰਫ ਇੰਨਾ ਚਾਹੁੰਦੇ ਵੀ ਜਿਹੜਾ ਤੁਸੀਂ ਮੇਨ ਮਨੋਰਥ ਪੱਤਰ ਦੇ ਵਿੱਚ ਲਿਖਿਆ, ਸਾਡੇ ਤੋਂ ਪੂਰਨ ਤਰ੍ਹਾਂ ਤੇ ਲਾਗੂ ਕਰਦੇ। ਕੋਈ ਅਸੀਂ ਨਵੀਂ ਮੰਗ ਨਹੀਂ ਮੰਗਦੇ, ਨਾ ਅਸੀਂ ਵਾਧੂ ਮੰਗ ਮੰਗਦੇ ਹਾਂ।
ਫਾਈਲ ਜਿਹੜੀ ਆ ਅਸਲ ਦੇ ਵਿੱਚ ਕਾਗਜ਼ਾਂ ਵਿੱਚ ਟੇਬਲਾਂ ਤੇ ਰੁਲਦੀ ਰਹਿੰਦੀ ਆ। ਜਿੰਨਾ ਚਿਰ ਉਹ ਫਾਈਲ ਜਿਹੜੀ ਆ ਇਹ ਦਿਲੋਂ ਪੁੱਟ ਨਹੀਂ ਕਰਦੇ ਤੇ ਦਿਲੋਂ ਪਾਸ ਨਹੀਂ ਕਰਦੇ, ਓਨਾ ਚਿਰ ਸਾਡਾ ਕੋਈ ਵੀ ਹੱਲ ਨਹੀਂ ਨਿਕਲਣਾ।
ਸਾਡੇ ਨਾਲ ਕੁੱਲ 76 ਤੋਂ ਵੱਧ ਮੀਟਿੰਗਾਂ ਇਹਨਾਂ ਦੀਆਂ ਚੰਡੀਗੜ੍ਹ 'ਚ ਹੋ ਚੁੱਕੀਆਂ ਨੇ, ਵਿੱਚ ਹੀ ਵਿੱਤ ਮੰਤਰੀ ਤੋਂ ਲੈ ਕੇ ਸਿੱਖਿਆ ਮੰਤਰੀ ਤੇ ਇਹਨਾਂ ਦੇ ਸੈਕਟਰੀ ਸਾਹਿਬ ਵੀ ਹੁੰਦੇ ਸੀ।
ਪਹਿਲਾਂ ਵੀ ਸੰਘਰਸ਼ ਕੀਤਾ?
ਬਿਲਕੁਲ, ਅਸੀਂ 20 ਸਾਲਾਂ ਤੋਂ ਸੰਘਰਸ਼ ਕਰਦੇ। ਇਹ ਉਹ Computer ਅਧਿਆਪਕ ਆ ਜਿਨ੍ਹਾਂ ਨੇ ਸਿੱਖਿਆ ਵਿਭਾਗ ਨੂੰ ਬੁਲੰਦੀਆਂ ਤੇ ਪਹੁੰਚਾਇਆ, ਲੇਕਿਨ ਉਹਨਾਂ ਦੇ ਪਰਿਵਾਰਾਂ ਦਾ ਜਿਹੜਾ ਭਵਿੱਖ ਸੁਰੱਖਿਅਤ ਨਹੀਂ ਹੈਗਾ।
ਵੀ ਜੇ ਤੁਸੀਂ ਕੰਮ ਕਰੋਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਤਾਂ ਹੀ ਮਤਲਬ ਲੋਕ ਤੁਹਾਨੂੰ ਮੰਨਣਗੇ, ਕਿਉਂਕਿ ਇਸ ਟਾਈਮ ਬਿਲਕੁਲ ਬੈਕਫੁੱਟ ਤੇ ਆ, ਕਿਸੇ ਵੀ ਤਰ੍ਹਾਂ ਦਾ ਕੰਮ ਨਹੀਂ ਹੋ ਰਿਹਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਫਿਰੋਜ਼ਪੁਰ ਰੋਡ ਤੇ ਮੌਜੂਦ ਹਾਂ, ਪੀਏਯੂ ਗੇਟ ਦੇ ਬਾਹਰ, ਜਿੱਥੇ ਦੱਸਦੇ ਕਿ ਫਿਰੋਜ਼ਪੁਰ ਰੋਡ ਦੀ ਜੇਕਰ ਗੱਲ ਕਰੀਏ ਤੇ ਫਿਰੋਜ਼ਪੁਰ ਰੋਡ ਦੇ ਉੱਤੇ ਸੰਘਰਸ਼ ਜਿਹੜੇ ਨੇ ਉਹ ਦਿਨ ਪਰ ਦਿਨ ਦੇਖਣ ਨੂੰ ਮਿਲਦੇ ਨੇ ਤੇ ਆਪਣੀਆਂ ਮੰਗਾਵਾਂ ਜਿਹੜੀਆਂ ਨੇ ਲੋਕਾਂ ਵੱਲੋਂ ਸੰਘਰਸ਼ ਜਿਹੜੇ ਨੇ ਲਗਾਤਾਰ ਕੀਤੇ ਜਾਂਦੇ ਨੇ। ਸੋ ਦੱਸਦੇ ਅੱਜ ਫਿਰੋਜ਼ਪੁਰ ਰੋਡ ਤੇ Computer ਅਧਿਆਪਕ ਜਿਹੜੇ ਨੇ ਯੂਨੀਅਨ ਜਿਹੜੀ ਹੈ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਇੱਕ ਪਾਸੇ ਕਾਫੀ ਭਾਰੀ ਤਾਦਾਦ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਮੌਜੂਦ ਨੇ। ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ ਜਿਹਨਾਂ ਵੱਲੋਂ, ਤੇ ਪਿੱਛੇ ਜਿਹੜੀ ਹੈ ਬੱਸ ਹੈ ਉਹ ਵੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਦੀ ਜੇਕਰ ਅਗਰ ਗੱਲ ਕਰੀਏ ਤਾਂ ਫਿਰੋਜ਼ਪੁਰ ਰੋਡ ਦੇ ਤੇ ਦੂਜੇ ਪਾਸੇ ਜਿਹੜਾ ਲੋਕਾਂ ਦਾ ਸੰਘਰਸ਼ ਹੈ ਉਹ ਨਜ਼ਰ ਆ ਰਿਹਾ ਹੈ। ਲੋਕ ਆਪਣੀਆਂ ਮੰਗਾਂ ਜਿਹੜੀਆਂ ਲੈ ਕੇ ਉਹ ਮੇਨ ਹਾਈਵੇ ਰੋਡ ਤੇ ਜਿਹੜੇ ਬੈਠੇ ਹੋਏ ਨੇ। ਜੇਕਰ ਮੇਨ ਹਾਈਵੇ ਰੋਡ ਦੀ ਗੱਲ ਕਰੀਏ ਤਾਂ ਪੀਏਯੂ ਗੇਟ ਦੇ ਨਾਲ ਲੱਗਦੇ ਸੜਕ ਦੇ ਵਿੱਚ ਬੈਠੇ ਨੇ। ਸੋ ਲਾਅ ਐਂਡ ਆਰਡਰ ਦੀ ਸਥਿਤੀ ਕਿਸ ਤਰੀਕੇ ਦੀ ਹੈ ਉਹ ਵੀ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਜਿਹੜੇ ਯੂਨੀਅਨ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਜਿਹੜਾ ਉਹ ਸੰਘਰਸ਼ ਕਰ ਰਹੇ ਨੇ ਕਿਵੇਂ ਕਰ ਰਹੇ ਨੇ। ਸਰ, ਲਾਅ ਐਂਡ ਆਰਡਰ ਦੀ ਸਥਿਤੀ ਕਿੱਦਾਂ ਹੈਗੀ?
ਕਿ ਇੱਕ ਬੰਦਾ ਸ਼ਰਾਬ ਪੀ ਕੇ ਮਰ ਜਾਂਦਾ ਵਾ, ਉਹਨੂੰ ਤੁਸੀਂ 10 ਲੱਖ ਵੀ ਦਿੰਦੇ,
ਠੀਕ ਹੈ, ਲਾਅ ਐਂਡ ਆਰਡਰ।
ਇਹਨਾਂ ਦਾ ਜਿਹੜਾ ਸੰਘਰਸ਼ ਹੈ ਉਹ ਸਾਈਡ ਤੇ ਹੋ ਰਿਹਾ ਵਾ, ਕਿਸੇ ਨੂੰ ਆਉਣ ਜਾਣ 'ਚ ਕੋਈ ਦਿੱਕਤ ਪਰੇਸ਼ਾਨੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਟ੍ਰੈਫਿਕ ਚੱਲ ਰਹੀ ਹੈ,
ਇਹ ਆ ਵੀ ਅਸੀਂ ਪੰਜਾਬ ਦੇ ਵਿੱਚ ਐਲਾਨ ਕਰ ਦਈਏ ਕਿ ਕੋਈ ਭਾਈ ਆਪਣੇ ਧੀ ਪੁੱਤਾਂ ਨੂੰ Computer ਸਿੱਖਿਆ ਨਾ ਦੇਵੇ, ਉਹਨਾਂ ਨੂੰ ਬਹੁਤੀ ਸ਼ਰਾਬ ਹੀ ਦਿਓ, ਉਹ
ਟ੍ਰੈਫਿਕ ਠੀਕ ਠਾਕ ਚੱਲ ਰਹੀ, ਸਾਰਾ ਕੁਝ, ਦਿੱਕਤ ਨਹੀਂ ਹੈਗੀ। ਇਹਨਾਂ ਨੂੰ ਕਿਹਾ ਵੀ ਪੰਜ ਬੰਦੇ ਜਾ ਕੇ ਗੱਲ ਕਰ ਲਓ, ਗੱਲ ਚੱਲ ਰਹੀ ਹੈ।
ਇਹ ਕਿਹੜੀਆਂ ਮੰਗਾਂ ਲੈ ਕੇ ਆਏ ਸੀਗੇ, ਪਤਾ ਕੁਛ?
ਰੱਜ ਕੇ ਸ਼ਰਾਬ ਪੀਣ, ਤੁਹਾਡਾ ਰੈਵਨਿਊ ਤੁਹਾਡੀਆਂ ਸਰਕਾਰਾਂ ਚੱਲੀਆਂ ਤੇ ਮੁੜ ਕੇ ਬੰਦਾ ਬੰਦਾ ਮਰ ਜੇ ਤੇ
ਛੇਵਾਂ ਪੇ ਕਮਿਸ਼ਨ ਆ, ਹੋਰ ਇਹਨਾਂ ਨੇ ਜਿਹੜੀ ਹੈਗੀ ਆ ਮਦਦ ਕਰਦਾ ਵੀ ਇਹਨਾਂ
ਜੀ, ਇਸ ਤੋਂ ਬਾਅਦ ਹੁਣ ਇਹ ਇਹਨਾਂ ਦਾ ਮੇਨ ਮੋਟਿਵ ਕੀ ਹੈਗਾ ਸਰ?
ਮੁੜ ਕੇ ਤੁਹਾਨੂੰ ਨਾਲੇ 10 ਲੱਖ ਦੇ ਤੇ ਨਾਲੇ ਸਰਕਾਰੀ ਨੌਕਰੀ ਮਿਲੇ। ਉਹ ਵਾਹ ਤੁਹਾਡੇ ਸਿਆਣਿਓ, ਇਹ ਤੁਸੀਂ ਪੰਜਾਬ ਨੂੰ ਕਿਸ ਪਾਸੇ ਤੋਰਨਾ ਚਾਹੁੰਦੇ ਨੇ?
ਮੰਗ ਪੱਤਰ ਦੇਣਾ ਹੀ ਆ, ਮੀਟਿੰਗ ਰੱਖਣੀ ਚਾਹੁੰਦੀ ਆ ਵਿੱਤ ਮੰਤਰੀ ਨਾਲ।
ਸੰਜੀਵ ਅਰੋੜਾ ਜੀ ਇੱਥੇ ਆਣਗੇ ਜਾਂ ਖੁਦ ਜਾਣਗੇ?
ਸ਼ਰਾਬਾਂ ਦੇ ਪਾਸੇ ਤੋਰਨਾ ਚਾਹੁੰਦੇ ਨੇ?
ਕੁਛ ਨਹੀਂ ਉਹ ਉੱਥੋਂ ਪਤਾ ਲੱਗੂ।
ਮੈਨੂੰ ਤਾਂ ਲੱਗਦਾ ਪਤਾ ਕੀ ਹੈ ਕਿ ਸਭ ਤੋਂ ਵੱਧ ਰੈਵਨਿਊ ਜਿਹੜਾ ਉਹ
ਕੋਈ ਮੈਸੇਜ ਤਾਂ ਆਇਆ ਹੋਣਾ।
ਨਹੀਂ, ਉਹ ਪੰਜ ਬੰਦੇ ਆ ਰਹੇ, ਪੰਜ ਬੰਦੇ ਆਉਣਗੇ, ਆ ਕੇ।
ਸ਼ਰਾਬ ਤੋਂ ਆਉਂਦਾ ਵਾ, ਤੇ ਇਸੇ ਕਰਕੇ ਆਂਦੇ ਹੋਣੇ ਲੋਕ ਵੱਧ ਤੋਂ ਵੱਧ
ਦੇਖ ਸਕਦੇ ਹੋ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਸਾਡੇ ਨਾਲ ਮੌਜੂਦ ਸੀਗੇ, ਤੁਹਾਨੂੰ ਦਿਖਾ ਦਿੰਦੇ ਕਾਫੀ ਭਾਰੀ ਗਿਣਤੀ ਦੇ ਵਿੱਚ ਜਿਹਨਾਂ ਵੱਲੋਂ ਲਗਾਤਾਰ ਅਗਰ ਜੇਕਰ ਲੁਧਿਆਣੇ ਦੇ ਫਿਰੋਜ਼ਪੁਰ ਰੋਡ ਦੀ ਗੱਲ ਕਰੀਏ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਬਿਲਕੁਲ ਸਹੀ ਨਜ਼ਰ ਆ ਰਹੀ ਹੈ। ਇਹਨਾਂ ਵੱਲੋਂ ਸਾਫ਼ ਤੌਰ ਤੇ ਗੱਲ ਜਿਹੜੀ ਹੈ ਇਹ ਕਹੀ ਜਾ ਰਹੀ ਹੈ ਤੇ ਉੱਚ ਅਧਿਕਾਰੀ ਜਿਹੜੇ ਨੇ ਉਹ ਵੀ ਥਾਂ ਤੇ ਪਹੁੰਚ ਚੁੱਕੇ ਨੇ। ਤੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਜਿਹੜੇ ਅਧਿਆਪਕ ਨੇ, ਜਿਹੜੇ Computer ਅਧਿਆਪਕ ਜਿਹੜੇ ਹੈਗੇ, ਉਹਨਾਂ ਵੱਲੋਂ ਆਪਣਾ ਰੋਸ ਜਿਹੜਾ ਉਹ ਜਤਾਇਆ ਜਾ ਰਿਹਾ। ਸੋ ਗੱਲਬਾਤ ਕਰਾਂਗੇ, ਇੱਕ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ ਕਾਫੀ ਭਾਰੀ ਗਿਣਤੀ ਦੇ ਵਿੱਚ ਤੇ ਇਹਨਾਂ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਕਿ ਪੰਜ ਬੰਦੇ ਜਿਹੜੇ ਨੇ ਅੰਦਰ ਜਾਣਗੇ, ਪਰ ਕਾਰਨ ਕੀ ਹੈਗਾ, ਹੱਥ ਦੇ ਵਿੱਚ ਝੰਡੀਆਂ ਫੜੀਆਂ ਹੋਈਆਂ। ਤੇ ਸਰ, ਅੱਜ ਤੁਸੀਂ ਬਹਿ ਗਏ ਹੋ, ਇੱਕ ਪਾਸੇ ਉਹ ਬੋਰਡ ਜਿਹੜਾ ਕਾਫੀ ਵੱਡਾ ਲਾਇਆ ਜਿਹਦੇ ਵਿੱਚ ਲਿਖਿਆ Computer ਅਧਿਆਪਕ ਜਿਹੜੇ ਯੂਨੀਅਨ ਹੈ ਉਹਨਾਂ ਵੱਲੋਂ ਰੋਸ ਜਤਾਇਆ ਜਾ ਰਿਹਾ। ਨਾਮ ਕੀ ਹੈਗਾ?
ਰਕੇਸ਼ ਸਿੰਘ ਜੀ ਖਾਲਸਾ।
ਜੀ, ਹੋਇਆ ਕੀ ਹੈਗਾ, ਝੰਡੀਆਂ ਫੜੀਆਂ ਹੱਥ 'ਚ?
ਇਹ ਸਰਕਾਰ ਵੱਲੋਂ ਸਾਨੂੰ ਆਪਣੇ ਮੇਨ ਮਨੋਰਥ ਪੱਤਰ ਵਿੱਚ ਸਾਨੂੰ ਵਾਅਦੇ ਕੀਤੇ ਆ ਵੀ ਜਿਹੜੀ ਤੁਹਾਡੀ ਸਾਡੀ ਰੈਗੂਲਰ ਜੁਆਇਨਿੰਗ ਵੀ ਆਉਂਦੇ ਹੀ ਤੁਹਾਨੂੰ ਵਿਭਾਗ ਨਾਲ ਜੋੜਾਂਗੇ, ਪਰ ਲੰਬੇ ਸਮੇਂ ਤੋਂ ਆ ਕੇ 50 ਤੋਂ ਜ਼ਿਆਦਾ ਵੀ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ, ਬਾਰ-ਬਾਰ ਸਾਨੂੰ ਲਾਰੇ ਲਾਉਂਦੇ ਰਹੇ ਵੀ ਅਸੀਂ ਹੁਣ ਕਰਾਂਗੇ। ਇਸ ਤੋਂ ਬਾਅਦ ਅਸੀਂ ਜਿਵੇਂ ਜਿਵੇਂ ਕੋਈ ਇਲੈਕਸ਼ਨ ਆਉਂਦਾ ਸਾਨੂੰ ਕੋਈ ਨਾ ਕੋਈ ਵੱਡਾ ਲਾਰਾ ਲਾਉਂਦੇ ਆ ਤੇ ਸਮੇਂ-ਸਮੇਂ ਸਿਰ ਪਾ ਕੇ ਫਿਰ ਮੁੱਕਰ ਜਾਂਦੇ ਆ। ਸੋ ਜਿੰਨਾ ਚਿਰ ਕੋਈ ਕੰਮ ਨਿਬੇੜਨਗੇ ਨਹੀਂ, ਐਵੇਂ ਜਿਵੇਂ ਸਾਰੇ ਵਰਗਾਂ ਨਾਲ ਕਰ ਰਹੇ ਆ, ਕਿਸਾਨਾਂ ਨਾਲ ਕਰ ਰਹੇ ਆ, ਅਧਿਆਪਕਾਂ ਨਾਲ ਕਰ ਰਹੇ ਆ, ਇਸ ਤਰ੍ਹਾਂ ਲਾਰੇ ਲਾ ਕੇ ਤੇ ਬਾਅਦ ਵਿੱਚ ਉਹ ਕੰਮ ਪੂਰਾ ਨਹੀਂ ਹੁੰਦਾ। ਸੋ ਮੈਂ ਇਹੀ ਸਰਕਾਰ ਤੱਕ ਇਹੀ ਜਿਹੜੀ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦਾ ਵੀ ਜੇ ਤੁਸੀਂ ਕੰਮ ਕਰੋਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਤਾਂ ਹੀ ਮਤਲਬ ਲੋਕ ਤੁਹਾਨੂੰ ਮੰਨਣਗੇ, ਕਿਉਂਕਿ ਇਸ ਟਾਈਮ ਬਿਲਕੁਲ ਬੈਕਫੁੱਟ ਤੇ ਆ, ਕਿਸੇ ਵੀ ਤਰ੍ਹਾਂ ਦਾ ਕੰਮ ਨਹੀਂ ਹੋ ਰਿਹਾ। ਐਵੇਂ ਵੱਡੇ ਵੱਡੇ ਬੋਰਡ ਲਾ ਕੇ ਜਿਹੜੇ ਝੂਠੇ ਦਾਅਵੇ ਕੀਤੇ ਜਾ ਰਹੇ ਆ, ਉਹ ਬਹੁਤ ਮਾੜੀ ਗੱਲ ਆ। ਸੋ ਇਸ ਕਰਕੇ ਹਰੇਕ ਵਰਗ ਦੀ ਗੱਲ ਸੁਣੀ ਜਾਵੇ, ਅਧਿਆਪਕਾਂ ਦੀ ਸੁਣੀ ਜਾਵੇ, ਕਿਸਾਨਾਂ ਦੀ ਸੁਣੀ ਜਾਵੇ। ਅਸੀਂ ਤਾਂ ਤਕਰੀਬਨ ਕੋਰਟ ਕੇਸ ਵੀ ਹੋਇਆ, ਉਹ ਵੀ ਸਾਨੂੰ ਕਹਿ ਚੁੱਕੇ ਆ ਵੀ ਤੁਹਾਡੇ ਜਿਹੜੇ ਬਣਦੇ ਹੱਕ ਇਹਨਾਂ ਦੇ ਜਲਦੀ ਦਿਓ। ਤੋਂ ਬਾਰ-ਬਾਰ ਅਸੀਂ ਹੁਣ ਲਾਰੇ ਹੀ ਵਾਪਸ ਲੈ ਜਾਂਦੇ ਹਾਂ। 50 ਦੇ ਕਰੀਬ ਮੀਟਿੰਗਾਂ ਹੋ ਗਈਆਂ, ਕਮ ਸੇ ਕਮ 4 ਸਾਲ ਹੋ ਗਏ ਆ ਸਰਕਾਰ ਨੂੰ ਸੱਤਾ ਵਿੱਚ ਆਏ ਹੋਏ, ਤਾਂ ਹਲੇ ਤੱਕ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੰਮ ਜਿਹੜਾ ਜਾਂ ਪ੍ਰੋਮਿਸ ਆ ਜਿਹੜਾ, ਅਸੀਂ ਸਿਰਫ ਇੰਨਾ ਚਾਹੁੰਦੇ ਵੀ ਜਿਹੜਾ ਤੁਸੀਂ ਮੇਨ ਮਨੋਰਥ ਪੱਤਰ ਦੇ ਵਿੱਚ ਲਿਖਿਆ ਸਾਡੇ ਤੋਂ ਪੂਰਨ ਤਰ੍ਹਾਂ ਤੇ ਲਾਗੂ ਕਰਦੇ। ਕੋਈ ਅਸੀਂ ਨਵੀਂ ਮੰਗ ਨਹੀਂ ਮੰਗਦੇ, ਨਾ ਅਸੀਂ ਵਾਧੂ ਮੰਗ ਮੰਗਦੇ ਹਾਂ, ਅਸੀਂ ਸਿਰਫ ਆਪਣੇ ਹੱਕ ਮੰਗਦੇ ਹਾਂ ਜੋ ਤੁਹਾਡੇ ਵੱਲੋਂ ਹੀ ਕਿਹਾ ਗਿਆ ਤੇ ਸਾਡੇ ਹੱਕ ਬਣਦੇ ਵੀ ਆ।
ਜੀ ਬਿਲਕੁਲ। ਹੋਰ ਜਿਹੜੇ ਲੋਕ ਨੇ ਮੌਜੂਦ ਨੇ ਇੱਥੇ, ਮਹਿਲਾਵਾਂ ਵੀ ਮੌਜੂਦ ਹੈਗੀਆਂ। ਸੋ ਜਿਹੜੇ ਅਧਿਆਪਕ ਨੇ ਗੱਲਬਾਤ ਕਰਾਂਗੇ। ਤੁਸੀਂ ਇੱਥੇ ਜਿਹੜਾ ਰੋਸ ਇੱਕ ਪਾਸੇ ਜਤਾ ਰਹੇ ਹੋ ਤੇ ਨਾਲ ਜਿਹੜਾ ਤੁਸੀਂ ਅੱਜ ਬਹਿ ਗਏ ਹੋ ਰੋਡ ਦੇ ਉੱਤੇ, ਕਾਰਨ ਕੀ ਹੈਗਾ ਵਾ? ਪਿੱਛੇ ਪੋਸਟਰ ਲਾਇਆ ਹੋਇਆ।
2022 ਚ ਇਸ ਸਰਕਾਰ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਆਉਂਦੇ ਹੀ ਤੁਹਾਡੇ ਜਿਹੜੇ ਹੱਕ ਤੁਹਾਨੂੰ ਦਿੱਤੇ ਜਾਣਗੇ, ਲੇਕਿਨ ਅੱਜ 3.5 ਸਾਲ ਦਾ ਸਮਾਂ ਬੀਤਣ ਤੇ ਵੀ ਸਰਕਾਰ ਲਾਰੇ ਲੱਪਿਆਂ ਵਿੱਚ ਸਾਨੂੰ ਕੱਢ ਰਹੀ ਹੈ। ਸਾਡੇ 100 ਤੋਂ ਵੱਧ Computer ਅਧਿਆਪਕ ਜਿਹੜੇ ਆ, ਮਤਲਬ ਸੇਵਾਵਾਂ ਨਿਭਾਉਂਦੇ ਹੋਏ ਸਵਰਗਵਾਸ ਹੋ ਚੁੱਕੇ ਹੋਏ ਆ, ਉਹਨਾਂ ਦੇ ਪਰਿਵਾਰ ਰੁਲ ਰਹੇ ਆ। ਅਸੀਂ ਇੱਕ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਰਹੇ ਹਾਂ ਕਿ ਤੁਸੀਂ ਸਾਡੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਰਹੇ, ਲੇਕਿਨ ਇੱਕ ਤੁਹਾਡੇ ਪੰਜਾਬ ਰਾਜ ਦੇ ਵਿੱਚ ਸ਼ਰਾਬ ਨਸ਼ਾ ਪੀ ਕੇ ਇੱਕ ਆਦਮੀ ਦੀ ਮੌਤ ਹੋ ਰਹੀ ਆ, ਉਹਨੂੰ ਤੁਸੀਂ 10 ਲੱਖ ਦੇ ਰਹੇ, ਨਾਲੇ ਸਰਕਾਰੀ ਨੌਕਰੀ ਦੇ ਰਿਹਾ, ਤੇ ਜਿਨ੍ਹਾਂ 20-20 ਸਾਲਾਂ ਦੀਆਂ ਸੇਵਾਵਾਂ ਨਿਭਾ ਕੇ ਸਵਰਗਵਾਸੀ ਹੋ ਰਹੇ ਆ, ਉਹਨਾਂ ਦੇ ਪਰਿਵਾਰ ਰੋਲ ਰਹੇ ਆ। ਤੁਹਾਡਾ ਇਨਸਾਫ ਕਿੱਥੇ ਆ? ਤੁਹਾਡਾ ਬਦਲਾਅ ਕਿੱਥੇ ਆ? ਸਾਡੇ ਨਾਲ ਜਿਹੜੇ ਤੁਸੀਂ ਵਾਅਦੇ ਕੀਤੇ ਉਹ ਕਿੱਥੇ ਆ? ਜਲਦੀ ਤੋਂ ਜਲਦੀ ਸਾਡੇ ਵਾਅਦੇ ਪੂਰੇ ਕੀਤੇ ਜਾਣ, ਨਹੀਂ ਤੇ ਅਸੀਂ ਤੁਹਾਡੇ ਨਾਲ ਭਾਂਬੜ ਬਣ ਕੇ ਟੱਕਰਾਂਗੇ।
ਬਿਲਕੁਲ, ਇੱਕ ਪਾਸੇ ਵਾਅਦੇ ਜਿਹੜੇ ਕੀਤੇ ਗਏ ਸੀਗੇ, ਵਾਅਦੇ ਕਦੋਂ ਕੀਤੇ ਗਏ ਸੀਗੇ, ਕਿੰਨੇ ਕੁ ਵਾਅਦੇ ਸੀਗੇ ਜਿਹੜੇ ਤੁਹਾਡੇ ਨਾਲ ਕੀਤੇ ਗਏ ਸੀਗੇ, ਕਿਉਂਕਿ ਹੋਰ ਤਾਂ ਕਈ ਵਾਅਦੇ ਜਿਹੜੇ ਬਾਕੀ ਰਹਿੰਦੇ ਆ।
ਸਾਡੀ ਇੱਕੋ ਮੇਨ ਮੰਗ ਸੀ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ, ਔਰ ਸਰਕਾਰ ਨੇ ਕਿਹਾ ਸੀ ਆਉਣ ਦੇ ਵਿੱਚ 3 ਮਹੀਨੇ ਆਉਂਦੇ ਅਸੀਂ ਸੱਤਾ ਵਿੱਚ ਆਉਂਦਿਆਂ ਤੁਹਾਡਾ ਵਾਅਦਾ ਪੂਰਾ ਕਰਾਂਗੇ, ਲੇਕਿਨ 3.5 ਸਾਲ ਬੀਤ ਜਾਣ ਤੇ ਵੀ ਸਾਡੇ ਨਾਲ ਕੀਤਾ ਵਾਅਦਾ ਪੂਰਾ ਨਹੀਂ ਹੋਇਆ। ਲੇਕਿਨ ਜਿਹੜੇ ਸ਼ਰਾਬੀ ਇੱਥੇ ਮਰ ਰਹੇ ਆ, ਸ਼ਰਾਬ ਪੀ ਕੇ ਨਸ਼ੇ, ਉਹਨਾਂ ਦੇ ਮਰਨ ਦੇ ਨਾਲ ਹੀ 10 ਲੱਖ ਤੇ ਨਾਲ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾ ਰਹੀ ਆ।
ਤੇ ਸੰਘਰਸ਼ ਤੁਸੀਂ ਹੁਣ ਜਾਰੀ ਕਰ ਦਿੱਤਾ ਵਾ, 3 3.5 ਸਾਲ ਹੋ ਚੁੱਕੇ ਨੇ, 1.5 ਸਾਲ ਦੀ ਹੋਰ ਸਰਕਾਰ ਹੈਗੀ ਹੈ, ਪਹਿਲਾਂ ਵੀ ਸੰਘਰਸ਼ ਕੀਤਾ?
ਬਿਲਕੁਲ, ਅਸੀਂ 20 ਸਾਲਾਂ ਤੋਂ ਸੰਘਰਸ਼ ਕਰਦੇ। ਇਹ ਉਹ Computer ਅਧਿਆਪਕ ਆ ਜਿਨ੍ਹਾਂ ਨੇ ਸਿੱਖਿਆ ਵਿਭਾਗ ਨੂੰ ਬੁਲੰਦੀਆਂ ਤੇ ਪਹੁੰਚਾਇਆ, ਲੇਕਿਨ ਉਹਨਾਂ ਦੇ ਪਰਿਵਾਰਾਂ ਦਾ ਜਿਹੜਾ ਭਵਿੱਖ ਸੁਰੱਖਿਅਤ ਨਹੀਂ ਹੈਗਾ।
ਬਿਲਕੁਲ, ਅੱਜ ਕਿੰਦੇ ਕੋਲ ਤੁਸੀਂ ਆਉਣਾ ਚਾਹੁੰਦੇ ਸੀਗੇ, ਕਿੰਦੇ ਕੋਲ ਜਾਣਾ ਚਾਹੁੰਦੇ ਹੋ, ਕਿੰਦੇ ਕੋਲ ਆਪਣੀਆਂ ਮੰਗਾਂ ਜਿਹੜੀਆਂ ਰੱਖਣੀਆਂ ਚਾਹੁੰਦੇ ਹੋ?
ਅੱਜ ਜਿਹੜਾ ਵਾ ਸਾਡੀ ਪੰਜਾਬ ਲੈਵਲ ਦੀ ਰੈਲੀ ਸੀ ਇੱਥੇ, ਉਹ ਸਿਰਫ ਇੱਕ ਚੇਤਾਵਨੀ ਰੈਲੀ ਸੀ ਵੀ ਇੱਕ ਤੁਸੀਂ ਜੋ ਸਾਡੇ ਨਾਲ ਵਾਅਦਾ ਕੀਤਾ ਵਾ ਉਹਨੂੰ ਇਨ ਬਿਨ ਲਾਗੂ ਕਰੋ, ਪੂਰਾ ਕਰੋ। ਅੱਜ ਅਸੀਂ ਇਹਨਾਂ ਲਈ ਜਿਹੜਾ ਆਪਣਾ ਰਾਜ ਸਭਾ ਮੈਂਬਰ ਸੀ, ਜਿਨ੍ਹਾਂ ਨੂੰ ਇਹਨਾਂ ਨੇ ਐਮਐਲਏ ਦੀ ਟਿਕਟ ਦੇ ਕੇ ਇੱਥੇ ਖਿਲਾਰਿਆ ਹੋਇਆ ਵਾ, ਉਹਨੂੰ ਅਸੀਂ ਇਹੋ ਚੀਜ਼ ਪੁੱਛਣਾ ਚਾਹੁੰਦੇ ਆ ਵੀ ਸਾਡਾ ਕਸੂਰ ਦੱਸ ਦਿੱਤਾ ਜਾਵੇ। ਸਾਨੂੰ ਬਾਰ-ਬਾਰ ਮੀਟਿੰਗਾਂ ਕਰਕੇ, ਬਾਰ-ਬਾਰ ਲਾਰੇ ਲਾ ਕੇ ਤੇ ਤੁਸੀਂ ਸਾਡੇ ਨਾਲ ਕਰਨਾ ਕੀ ਚਾਹੁੰਦੇ ਜੇ? ਜਿੰਨੀ ਵਾਰੀ ਮੀਟਿੰਗ ਹੁੰਦੀ ਆ, ਇਹਨਾਂ ਕੋਲੋਂ ਸਿੱਖਿਆ ਸਕੱਤਰ ਗੱਲ ਨਹੀਂ ਸੁਣਦਾ, ਸਿੱਖਿਆ ਸਕੱਤਰ ਦੀ ਇਹ ਗੱਲ ਨਹੀਂ ਸੁਣਦੇ। ਆਪਸ ਵਿੱਚ ਸਰਕਾਰ ਦਾ ਤੇ ਸਿੱਖਿਆ ਸਕੱਤਰਾਂ ਦਾ ਕਿਸੇ ਤਰ੍ਹਾਂ ਦਾ ਤਾਲਮੇਲ ਨਹੀਂ ਹੈਗਾ। ਉਹ ਕਹਿੰਦੇ ਜੀ ਅਸੀਂ ਫਾਈਲ ਪੁੱਟ ਅਪ ਕੀਤੀ ਆ, ਉਹ ਕਹਿੰਦੇ ਸਾਡੇ ਕੋਲ ਫਾਈਲ ਨਹੀਂ ਆਈ। ਫਾਈਲ ਜਿਹੜੀ ਆ ਅਸਲ ਦੇ ਵਿੱਚ ਕਾਗਜ਼ਾਂ ਵਿੱਚ ਟੇਬਲਾਂ ਉੱਤੇ ਰੁਲਦੀ ਰਹਿੰਦੀ ਆ। ਜਿੰਨਾ ਚਿਰ ਉਹ ਫਾਈਲ ਜਿਹੜੀ ਆ ਇਹ ਦਿਲੋਂ ਪੁੱਟ ਨਹੀਂ ਕਰਦੇ ਤੇ ਦਿਲੋਂ ਪਾਸ ਨਹੀਂ ਕਰਦੇ, ਓਨਾ ਚਿਰ ਸਾਡਾ ਕੋਈ ਵੀ ਹੱਲ ਨਹੀਂ ਨਿਕਲਣਾ।
ਬਿਲਕੁਲ, ਕੀ ਲੱਗਦਾ ਵੀ ਆਮ ਲੋਕਾਂ ਦੇ ਨਾਲ ਨਾਲ ਹੁਣ Computer ਜਿਹੜੇ ਅਧਿਆਪਕ ਨੇ, ਯੂਨੀਅਨ ਜਿਹੜੀ ਹੈਗੀ ਇਹ ਵੀ ਸੜਕਾਂ ਤੇ ਉਤਰਨੀ ਸ਼ੁਰੂ ਹੋ ਗਈ ਹੈ, ਤੇ ਆਮ ਲੋਕਾਂ ਦਾ ਕੀ ਹੋਊਗਾ?
ਵੇਖੋ ਜੀ, ਜੇ ਅਸੀਂ ਪਿਛਲੇ 20 ਸਾਲਾਂ ਤੋਂ ਪੜ੍ਹਾ ਰਹੇ ਹਾਂ ਬੱਚਿਆਂ ਨੂੰ, ਇਹ ਜਿਹੜੀ ਅੱਜ ਕੱਲ੍ਹ ਸਿੱਖਿਆ ਕ੍ਰਾਂਤੀ ਕਹਿ ਰਹੇ ਆ, ਇਹਦਾ ਨੀਂਹ ਅਸੀਂ ਆ, ਅਸੀਂ ਬੇਸ ਆ। ਅਸੀਂ ਉੱਥੇ ਜਾ ਕੇ ਕੰਪਿਊਟਰਾਂ ਨੂੰ ਸਟੈਬਲਿਸ਼ ਕੀਤਾ 2005 ਦੇ ਵਿੱਚ। ਜਿਹੜੀ ਅੱਜ ਕੱਲ੍ਹ ਸਿੱਖਿਆ ਕ੍ਰਾਂਤੀ ਆ ਰਹੀ ਆ ਵੀ YouTube ਤੇ ਆ ਗਿਆ ਜੀ, ਅਸੀਂ ਆਨਲਾਈਨ ਆਹ ਕਰਤਾ ਜੀ, ਨੈਟਵਰਕ ਵਾਸਤੇ ਇੰਨਾ ਕੰਮ ਕਰਤਾ, ਉਹਦਾ ਜੜ ਕੌਣ ਆ? ਉਹਦੀ ਜੜ ਅਸੀਂ ਆ। ਉਸ ਦੇ ਜੜ Computer ਅਧਿਆਪਕ ਆ। ਜਦੋਂ ਅਸੀਂ ਆਏ ਸੀ, ਪੂਰੇ ਦਾ ਪੂਰਾ ਡਾਕ ਦਾ ਸਿਸਟਮ, ਪੂਰੇ ਦਾ ਪੂਰਾ ਜਿਹੜਾ ਸਕੂਲ ਦਾ ਸਿਸਟਮ ਜਿਹੜਾ ਸਿੱਖਿਆ ਵਿਭਾਗ ਚੱਲਦਾ ਸੀ, ਮੈਨੂਅਲ ਕਾਗਜ਼ੀ ਪੱਤਰੀ ਚੱਲਦਾ ਸੀ। ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਇੱਕ ਜਿਹੜਾ ਕਲਰਕ ਦਾ ਦਰਜਾ 4 ਆ, ਉਹ ਡਾਕ ਲੈ ਕੇ ਜਾਂਦਾ ਸੀ, ਤਿੰਨਾਂ ਤਿੰਨਾਂ ਦਿਨਾਂ ਬਾਅਦ ਡਾਕ ਘੁੰਮ ਕੇ ਉੱਥੇ ਸਕੂਲਾਂ ਵਿੱਚ ਆਉਂਦੀ ਸੀ।
ਬਿਲਕੁਲ, ਸਿੱਖਿਆ ਕ੍ਰਾਂਤੀ ਦੇ ਨਾਲ ਨਾਲ ਸਮਾਰਟ ਸਕੂਲ ਜਿਹੜੇ ਕਹੇ ਗਏ ਆ, ਪ੍ਰਾਇਮਰੀ ਸਕੂਲ ਵੀ ਸਮਾਰਟ ਵਰਗੇ ਬਣ ਚੁੱਕੇ ਨੇ, ਕਿਉਂਕਿ ਉਹਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਜਿਹੜਾ ਉਦਘਾਟਨ ਕੀਤਾ ਗਿਆ। ਸਿੱਖਿਆ ਕ੍ਰਾਂਤੀ ਇੱਕ ਜਿਹੜੀ ਹੈ ਮਿਸਾਲ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਈ। ਇਹ ਸਕੂਲਾਂ ਦੇ ਵਿੱਚ ਕਾਫੀ ਵਧੀਆ ਵਧੀਆ ਉਪਰਾਲੇ ਕੀਤੇ, ਕੰਪਿਊਟਰਸ ਲਗਾਏ, ਪਰ ਇਹ ਅਧਿਆਪਕ ਅੱਜ ਰੋਡ ਦੇ ਉੱਤੇ ਰੁਲ ਰਹੇ ਨੇ, ਇਹਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਇਹ ਇਹਨਾਂ ਦੀ ਨੀਅਤ ਆ। ਜਿੰਨਾ ਚਿਰ ਤੁਹਾਡੀ ਦਿਲੋਂ ਨੀਅਤ ਸਾਫ਼ ਨਹੀਂ ਹੁੰਦੀ, ਓਨਾ ਚਿਰ ਇਹ ਜਿਹੜੇ ਅਧਿਆਪਕ ਆ, Computer ਅਧਿਆਪਕ ਖਾਸ ਤੌਰ ਤੇ, ਇਹ ਸੜਕਾਂ ਦੇ ਉੱਤੇ ਰੁਲਦੇ ਹੀ, ਸੜਕਾਂ ਉੱਤੇ ਰੁਲਦੇ ਹੀ ਰਹਿਣਗੇ, ਠੀਕ ਹੈ ਨਾ? ਓਨਾ ਚਿਰ ਇਹ ਚੀਜ਼ਾਂ ਜਿਹੜੀਆਂ ਵਾ ਦਿਲੋਂ ਜਿੰਨਾ ਚਿਰ ਆਪਾਂ ਨਹੀਂ ਕਰਦੇ। ਸਮਾਰਟ ਸਕੂਲ ਕੀ ਆ? ਬਾਹਰੋਂ ਲਿੰਬਾ ਪੋਚੀ ਕਰਨ ਨੂੰ ਸਮਾਰਟ ਸਕੂਲ ਨਹੀਂ ਕਹਿੰਦੇ। ਬਾਹਰੋਂ ਪੈਨਸਲਾਂ ਬਣਾ ਦਿਓ, ਪਹਾੜੇ ਬੁਰਜੀਆਂ ਲਿਖ ਲਓ। ਤੁਸੀਂ ਵੀ ਪੜ੍ਹੇ ਹੋ, ਕੀ ਅਸੀਂ ਬੁਰਜੀਆਂ ਤੋਂ ਵੇਖ ਕੇ ਪਹਾੜਿਆਂ ਨਾਲ ਪੜ੍ਹੇ ਆ? ABC ਬੁਰਜੀਆਂ ਤੋਂ ਵੇਖ ਕੇ ਪੜ੍ਹੇ ਆ। ਅੰਦਰ ਸਕੂਲਾਂ ਵਿੱਚ ਇਨਫਰਾਸਟ੍ਰਕਚਰ ਦੀ ਲੋੜ ਆ, ਅੰਦਰ ਬੇਸ ਦੀ ਲੋੜ ਆ। ਅੰਦਰ ਜਿਹੜਾ ਵਾ ਅੱਜ ਕੱਲ੍ਹ ਜਿਹੜਾ ਸਿੱਖਿਆ ਨੀਤੀ ਜਿਹੜੀ ਬਣਾਈ ਜਾਵੇ, ਨਵੀਂ ਬਣਾਈ ਜਾਵੇ, ਬੱਚਿਆਂ ਨੂੰ ਫੇਲ ਕਰਨ ਦੀ ਪ੍ਰਵਿਰਤੀ ਬਣਾਈ ਜਾਵੇ। ਅਸੀਂ ਕਹਿੰਦੇ ਆ ਕਿ ਸਾਡੇ ਤੇ ਸਾਰਾ ਸਾਲ ਸਾਡੇ ਤੇ ਚੈਕਿੰਗ ਕਰੋ, ਜਿਹੜਾ ਟੀਚਰ ਨਹੀਂ ਪੜ੍ਹਾਉਂਦਾ ਉਹਨੂੰ ਜਿੱਦਾਂ ਤੁਹਾਨੂੰ ਸਜ਼ਾ ਦੇਣੀ ਦਿਓ, ਪਰ ਜੇ ਕੋਈ ਬੱਚਾ ਇੰਨਾ ਨਹੀਂ, ਕਿਸੇ ਇੱਕ ਅੱਧਾ ਬੱਚਾ ਫੇਲ ਹੋ ਜਾਂਦਾ ਤੇ ਹੋ ਲੈਣ ਦਿਓ ਯਾਰ।
ਬਿਲਕੁਲ, ਹੁਣ ਜਿਮਨੀ ਚੋਣਾਂ ਜਿਹੜੀਆਂ ਆ ਗਈਆਂ ਨੇ, ਜਿਮਨੀ ਚੋਣਾਂ ਦੇ ਵਿੱਚ ਹੁਣ ਹਲਕਾ ਵੈਸਟ ਤੋਂ ਉਮੀਦਵਾਰ ਵੀ ਐਲਾਨੇ ਗਏ ਨੇ, ਪਹਿਲਾਂ ਰਾਜ ਸਭਾ ਮੈਂਬਰ ਵੀ ਨੇ, ਤੇ ਇਹਨਾਂ ਵੱਲੋਂ ਸਾਫ਼ ਤੌਰ ਤੇ ਗੱਲ ਜਿਹੜੀ ਕਹੀ ਗਈ ਹੈ ਕਿ ਲੁਧਿਆਣੇ ਨੂੰ ਪੂਰਨ ਤੌਰ ਤੇ ਜਿਹੜਾ ਬਦਲ ਦਿੱਤਾ ਜਾਊਗਾ, ਵਧੀਆ ਸਮਾਰਟ Ludhiana ਬਣਾਇਆ ਜਾਊਗਾ।
ਦੇਖੋ, ਪਹਿਲਾਂ ਇਹਨਾਂ ਦੀ ਸਰਕਾਰ ਨੇ ਵੀ ਕਿਹਾ ਸੀ, ਮਤਲਬ ਜਦੋਂ ਆਉਣਾ ਸੀਗਾ ਤਾਂ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ ਕਿ ਅਸੀਂ ਜਦੋਂ ਆ ਗਏ ਤਾਂ ਪੂਰੇ ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦਿਆਂਗੇ। ਫਿਰ ਜਿਵੇਂ ਇਹ ਪਾਰਟੀ ਨਾਲ ਸੰਬੰਧਿਤ ਰੱਖਦੇ ਨੇ ਤਾਂ ਸ਼ਾਇਦ ਇਹ ਵੀ ਇੱਕ ਵਾਅਦਾ ਹੀ ਹੋਵੇ, ਹਨਾ, ਇਹ ਵੀ ਪੂਰਾ ਨਾ ਹੋਵੇ।
ਤੁਹਾਡੇ ਨਾਲ ਕਿੰਨੀਆਂ ਕੁ ਮੀਟਿੰਗਾਂ ਜਿਹੜੀਆਂ ਫਿਕਸ ਹੋਈਆਂ ਨੇ, ਕਿੰਨੀਆਂ ਕੁ ਮੀਟਿੰਗਾਂ ਕਰ ਚੁੱਕੇ ਹੁਣ ਤੱਕ ਸਰਕਾਰਾਂ ਨਾਲ?
ਸਾਡੇ ਨਾਲ ਕੁੱਲ 76 ਤੋਂ ਵੱਧ ਮੀਟਿੰਗਾਂ ਇਹਨਾਂ ਦੀਆਂ ਚੰਡੀਗੜ੍ਹ 'ਚ ਹੋ ਚੁੱਕੀਆਂ ਨੇ, ਵਿੱਚ ਹੀ ਵਿੱਤ ਮੰਤਰੀ ਤੋਂ ਲੈ ਕੇ ਸਿੱਖਿਆ ਮੰਤਰੀ ਤੇ ਇਹਨਾਂ ਦੇ ਸੈਕਟਰੀ ਸਾਹਿਬ ਵੀ ਹੁੰਦੇ ਸੀ। ਪਰ ਜਿਵੇਂ ਕਿ ਮੇਰੇ ਸਾਥੀ ਨੇ ਦੱਸਿਆ ਕਿ ਇਹਨਾਂ ਦਾ ਆਪਸ 'ਚ ਰਾਬਤਾ ਹੀ ਕੋਈ ਨਹੀਂ ਹੈਗਾ। ਸੈਕਟਰੀ ਸਾਹਿਬ ਕਹਿੰਦੇ ਕਿ ਮੰਤਰੀ ਸਾਹਿਬ ਕਹਿਣਗੇ ਮੈਂ ਕੰਮ ਕਰੂੰਗਾ, ਮੰਤਰੀ ਸਾਹਿਬ ਕਹਿੰਦੇ ਸੈਕਟਰੀ ਸਾਹਿਬ ਨਹੀਂ ਮੇਰਾ ਕਹਿਣਾ ਮੰਨਦੇ, ਜੇ ਕਹਿਣਾ ਨਹੀਂ ਮੰਨਦੇ ਫਿਰ ਆਪਾਂ ਮੰਤਰੀ ਕਾਹਦੇ ਆ?
ਤੇ ਹੁਣ ਅੱਜ ਕਿੱਥੇ ਆਏ ਹੋ?
ਅੱਜ ਅਸੀਂ ਲੁਧਿਆਣੇ ਦੇ ਵਿੱਚ ਸੰਜੀਵ ਅਰੋੜਾ ਜੀ ਦੇ ਦਰ ਤੇ ਉਹਨਾਂ ਨੂੰ ਕਹਿਣ ਆਏ ਆ ਵੀ ਭਾਈ ਸਾਡੀ ਸਾਰ ਲਓ, ਅਸੀਂ 20 ਸਾਲ ਤੋਂ ਸੜਕਾਂ ਤੇ ਸੰਤਾਪ ਭੋਗ ਰਹੇ ਹਾਂ। ਸਾਡਾ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਚੋਣ ਮੈਨੀਫੈਸਟੋ ਦੇ ਵਿੱਚ Computer ਅਧਿਆਪਕਾਂ ਨੂੰ ਆਂਦੇ ਸਾਰ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰਾਂਗੇ, ਉਹ ਵਾਅਦੇ ਨੂੰ ਪੂਰ ਚੜਾਓ ਤੇ ਸਾਨੂੰ ਖੁਸ਼ ਕਰੋ। ਤੇ ਅਸੀਂ
ਆਏ ਤੁਹਾਨੂੰ ਮਿਲਣ ਆਏ, ਮਿਲ ਕੇ ਗਏ ਤੁਹਾਨੂੰ?
ਸਾਨੂੰ ਕੋਈ ਇੱਥੇ ਮਿਲ ਨਹੀਂ ਆਇਆ। ਤੇ ਹੁਣ ਸਾਡੇ 10 ਬੰਦਿਆਂ ਨੂੰ ਉਹਨਾਂ ਨੇ ਆਪਣੀ ਰਿਹਾਇਸ਼ ਤੇ ਸੱਦਿਆ ਤੇ ਉਹ ਕਹਿੰਦੇ ਆਪਾਂ ਗੱਲਬਾਤ ਕਰਦੇ ਹਾਂ ਤੇ ਗਾਹਾਂ ਮਤਲਬ ਤੁਹਾਡੀ ਕਿਸੇ ਨਾਲ ਉੱਚ ਅਧਿਕਾਰੀ ਨਾਲ ਜਾਂ ਮੰਤਰੀ ਨਾਲ ਮੀਟਿੰਗ ਕਰਵਾਉਂਗੇ।
ਬਿਲਕੁਲ, ਇੱਕ ਪਾਸੇ ਕੀ ਲੱਗਦਾ ਨਹੀਂ ਹੈਗਾ ਕਿ ਜਿਹੜੇ ਲੋਕ ਰੋਸ ਜਤਾ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟਸ ਹੈਗਾ ਕਿ ਉਹਨਾਂ ਦੇ ਵਿੱਚ ਆ ਕੇ ਉਹ ਜਿਹੜੇ ਪਬਲਿਕ ਦੇ ਚੁਣੇ ਹੋਏ ਜਿਹੜੇ ਇਹ ਨੁਮਾਇੰਦੇ ਨੇ, ਇਹਨਾਂ ਨੂੰ ਪਬਲਿਕ ਦੇ ਵਿੱਚ ਆ ਕੇ ਮਿਲਣਾ ਚਾਹੀਦਾ, ਗੱਲਬਾਤ ਕਰਨੀ ਚਾਹੀਦੀ ਹੈ?
ਬਿਲਕੁਲ ਕਰਨੀ ਚਾਹੀਦੀ ਹੈ, ਕਿਉਂਕਿ ਲੋਕਤੰਤਰ ਹੈਗਾ ਤੇ ਲੋਕਤੰਤਰ ਦਾ ਮੋਢੀ ਆ ਜਿਹੜਾ ਪਬਲਿਕ ਹੈ। ਬਾਕੀ ਮੈਂ ਇੱਥੋਂ ਇਹ ਸਰਕਾਰ ਦੀ ਗੱਲ ਕਰਾਂ, ਇਹ ਸਰਕਾਰ ਤਾਂ ਬਾਕੀ ਸਰਕਾਰਾਂ ਤੋਂ ਵੀ ਅੱਗੇ ਲੰਘ ਗਈ। ਇਹ ਸਰਕਾਰ ਨੇ ਐਸਮਾ ਲਗਾਤਾ ਵੀ ਆਪਾਂ ਸੰਘਰਸ਼ ਕਰ ਹੀ ਨਹੀਂ ਸਕਦੇ। ਤੁਸੀਂ ਦੇਖੋ ਵੀ ਸੰਘਰਸ਼ੀ ਪੰਜਾਬ ਦਾ ਤਾਂ ਮੋਢਾ ਸੰਘਰਸ਼ ਤੋਂ ਬੰਨਿਆ ਹੋਇਆ, ਜੇ ਪੰਜਾਬ 'ਚ ਸੰਘਰਸ਼ ਹੀ ਨਹੀਂ ਹੋਣਗੇ ਇਹ ਤਾਂ ਆਪਦੀ ਚਲਾਣਗੇ। ਸੋ ਮੈਂ ਇੱਥੇ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਸੰਘਰਸ਼ ਨੂੰ ਨਾ ਦਬਾਓ, ਸਗੋਂ ਆਪਦੇ ਕੰਮ ਤੇ ਧਿਆਨ ਦਿਓ, ਆਪਦੇ ਕੰਮ ਕਰੋ, ਸੰਘਰਸ਼ ਆਪੇ ਹੋਣੋਂ ਹਟ ਜਾਣਗੇ। ਜਿਵੇਂ ਭਗਵੰਤ ਸਿੰਘ ਮਾਨ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਅਸੀਂ ਸਰਕਾਰ ਦੇ ਅਸੀਂ ਕੰਮ ਕਰਾਂਗੇ ਜਨਤਾ ਦੇ, ਜਨਤਾ ਦੇ ਕੰਮ ਕਰਨ ਤੇ ਸੰਘਰਸ਼ ਆਪੇ ਨਹੀਂ ਹੋਣੇ ਹੈਗੇ।
ਹੁਣ ਇੱਥੇ ਕਿੰਨੇ ਕੁ ਲੋਕ ਆਏ ਆ? ਸਿਰਫ ਲੁਧਿਆਣੇ ਦੇ, ਇਹ ਯੂਨੀਅਨ ਲੁਧਿਆਣੇ ਦੀ ਹੈ ਜਾਂ ਪੂਰੇ ਪੰਜਾਬ ਦੀ?
ਨਹੀਂ, ਇਹ ਅਸੀਂ ਮਾਸ ਡੈਪੂਟੇਸ਼ਨ ਸੱਦਿਆ ਸੀ, ਪੂਰੇ ਪੰਜਾਬ ਤੋਂ 20-20 ਬੰਦੇ ਲਗਾਏ ਸੀਗੇ ਕਿ ਤੁਸੀਂ ਆਓ ਤੇ ਆਪਾਂ ਇਹਨਾਂ ਨੂੰ ਸਿਰਫ ਇੱਕ ਰੋਸ ਦਿਖਾਉਣਾ ਵੀ ਸਾਡੇ ਦੇ ਵਿੱਚ ਭਾਰੀ ਰੋਸ ਆ। ਪਰ ਜੇ ਇਹਨਾਂ ਨੇ ਸਾਡਾ ਐਂ ਰੱਖਿਆ, ਫਿਰ ਅਸੀਂ ਪੂਰਾ ਪੰਜਾਬ ਸੱਦਾਂਗੇ ਤੇ ਹੋ ਸਕਦਾ ਫਿਰ ਅਸੀਂ ਸੜਕਾਂ ਤੇ ਨਿਕਲੀਏ, ਫਿਰ ਅਸੀਂ ਪ੍ਰਸ਼ਾਸਨ ਦੀ ਨਾ ਮੰਨੀ ਆਉਣ ਵਾਲੇ ਸਮੇਂ 'ਚ।
ਆਉਣ ਵਾਲਾ ਸਮਾਂ। ਬਿਲਕੁਲ। ਸੋ ਦੱਸ ਦਈਏ ਕਿ Computer ਅਧਿਆਪਕ ਯੂਨੀਅਨ ਜਿਹੜੇ ਨੇ, ਜਿਹੜੇ ਲੋਕ ਇੱਥੇ ਮੌਜੂਦ ਸੀਗੇ, ਜਿਹੜੇ ਲੋਕ ਇੱਥੇ ਪ੍ਰੋਟੈਸਟ ਕਰ ਰਹੇ ਸੀਗੇ, ਆਪਣਾ ਰੋਸ ਜਤਾ ਰਹੇ ਸੀਗੇ, ਆਪਣੀਆਂ ਮੰਗਾਂ ਜਿਹੜੀਆਂ ਸਰਕਾਰਾਂ ਅੱਗੇ ਰੱਖ ਰਹੇ ਸੀਗੇ। ਸੋ ਦੱਸ ਦਈਏ ਕਿ ਐਮਪੀ ਸੰਜੀਵ ਅਰੋੜਾ ਜੀ ਜਿਹਨਾਂ ਦੇ ਦਫ਼ਤਰ ਦੇ ਵਿੱਚ ਇਹ ਆਏ ਸੀਗੇ, ਬਾਹਰ ਇਹਨਾਂ ਵੱਲੋਂ ਜਿਹੜਾ ਆਪਣਾ ਰੋਸ ਇੱਕ ਜਗ੍ਹਾ ਦੇ ਉੱਤੇ, ਇੱਕ ਥਾਂ ਦੇ ਉੱਤੇ ਸ਼ਾਂਤੀਮਈ ਦੇ ਨਾਲ ਜਿਹੜਾ ਮਨਾਇਆ ਗਿਆ, ਰੋਸ ਆਪਣਾ ਜਤਾਇਆ ਜਾ ਰਿਹਾ ਹੈ ਲਗਾਤਾਰ। ਤੇ ਉਸ ਤੋਂ ਬਾਅਦ ਜੇਕਰ ਅਗਰ ਗੱਲ ਕਰੀਏ ਤੇ ਐਮਪੀ ਸੰਜੀਵ ਅਰੋੜਾ ਜਿਹੜੇ ਉਮੀਦਵਾਰ ਨੇ, ਹਲਕਾ ਵੈਸਟ ਤੋਂ ਜਿਮਨੀ ਚੋਣਾਂ ਦੇ ਉਮੀਦਵਾਰ ਵੀ ਖੜੇ ਹੋਏ ਨੇ, ਸੋ ਉਹਨਾਂ ਦੇ ਅੱਗੇ ਆਪਣੀ ਮੰਗ ਜਿਹੜੀ ਹੈ ਰੱਖਣ ਵਾਸਤੇ ਆਏ ਨੇ। ਸੋ ਦੱਸ ਦਈਏ ਕਿ ਲਗਾਤਾਰ ਇਹਨਾਂ ਵੱਲੋਂ ਕਹੀ ਗਈ ਕਿ ਪਹਿਲਾਂ ਵੀ ਇਹਨਾਂ ਨੇ ਕਈ ਮੀਟਿੰਗਾਂ ਕੀਤੀਆਂ, ਪਰ ਮੀਟਿੰਗਾਂ ਦੇ ਉੱਤੇ ਖਰੇ ਨਹੀਂ ਉਤਰੇ ਤੇ ਪੰਜਾਬ ਸਰਕਾਰ ਨੇ ਕਈ ਵਾਅਦੇ ਕੀਤੇ, ਪਰ ਵਾਅਦਾ ਬਾਅਦ ਵਿੱਚ ਖਿਲਾਫੀ ਹੋ ਗਈ, ਕਿਉਂਕਿ ਵਾਅਦੇ ਜਿਹੜੇ ਆ ਵਾਅਦਿਆਂ ਦੇ ਖਰੇ ਨਹੀਂ ਉਤਰੇ। ਹੁਣ ਇਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਸਾਡੀ ਅਗਰ ਸੁਣਵਾਈ ਨਹੀਂ ਹੁੰਦੀ, ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਉਹ ਨਹੀਂ ਪੂਰੀਆਂ ਹੁੰਦੀਆਂ, ਤੇ ਆਉਣ ਵਾਲਾ ਸਮਾਂ ਜਿਹੜਾ ਅਧਿਆਪਕ ਜਿਹੜੇ ਨੇ ਸੜਕਾਂ ਦੇ ਵਿੱਚ ਉਤਰਨਗੇ ਤੇ ਭਾਰੀ ਰੋਸ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਨਜ਼ਰ ਆਊਗਾ। ਹੁਣ ਦੇਖਣਾ ਪਏਗਾ ਕਿ ਆਉਣ ਵਾਲਾ ਸਮਾਂ ਕੀ ਲੈ ਕੇ ਆਂਦਾ ਵਾ, ਜਿਹੜੇ Computer ਅਧਿਆਪਕ ਜਿਹੜੇ ਯੂਨੀਅਨ ਨੇ ਇਹਨਾਂ ਦੇ ਵਾਸਤੇ, ਇਹਨਾਂ ਦੇ ਨੌਕਰੀਆਂ ਵਾਸਤੇ ਕੀ ਕੁਝ ਲੈ ਕੇ ਆਂਦਾ, ਕੀ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ ਕੈਮਰਾਮੈਨ ਸੰਜੇ ਦੇ ਨਾਲ, ਧੰਨਵਾਦ।